ਜਿਹੜੀ ਉਹ ਗਾਇਬ ਹੈ ਜੀ। ਸਿਰਫ ਮੈਂ ਇੱਕ ਕੰਗਣੀਵਾਲ ਦਾ ਰਹਿਣ ਵਾਲਾ। ਕੰਗਣੀਵਾਲ ਦੇ ਵਿੱਚ ਦੇਖੋ, ਸਭ ਤੋਂ ਵੱਡਾ ਜਿਹੜਾ ਇਹ ਮੁੱਦਾ ਹੈਗਾ, ਤੇਈ ਏਕੜ ਜ਼ਮੀਨ ਦੇ ਵਿੱਚੋਂ ਇੱਕੀ ਏਕੜ ਜ਼ਮੀਨ ਦਾ ਜਿਹੜਾ ਰਿਕਾਰਡ ਹੈਗਾ, ਉਹ ਰੈਵਨਿਊ ਦੇ ਰਿਕਾਰਡ ਦੇ ਵਿੱਚੋਂ ਗਾਇਬ ਹੈ। ਇੱਕੀ ਏਕੜ ਜ਼ਮੀਨ ਜਿਹੜੀ ਦੋ ਹਜ਼ਾਰ ਇੱਕ ਦੇ ਵਿੱਚ ਪੰਚਾਇਤ ਦੀ ਜ਼ਮੀਨ ਤੋਂ ਭੂ ਮਾਫੀਆ ਨੇ ਆਪਣੇ ਨਾਂ 'ਤੇ ਕਰਵਾ ਲਈ ਸੀ। ਦੇਖੋ, ਵੀਹ ਇੱਕੀ ਸਾਲ ਹੋ ਗਏ, ਰੈਵਨਿਊ ਨੂੰ ਉਸ ਦਾ ਰਿਕਾਰਡ ਨਹੀਂ ਪਤਾ ਵੀ ਉਹ ਕਿੱਥੇ ਹੈ। ਜੇ ਆਮ ਕੋਈ ਸਾਡੇ ਆਪਣੇ ਘਰ ਦੀ ਜ਼ਮੀਨ ਜਾਂ ਕਿਸੇ ਦੀ ਜ਼ਮੀਨ ਹੋਵੇ, ਇੱਕ ਮਰਲਾ ਵੀ ਜ਼ਮੀਨ ਕਿਸੇ ਦੀ ਗਾਇਬ ਹੋ ਜਾਵੇ ਤਾਂ ਉਹ ਰੈਵਨਿਊ ਡਿਪਾਰਟਮੈਂਟ, ਤਹਿਸੀਲਦਾਰ, ਪਟਵਾਰੀਆਂ ਨੂੰ ਜੀਣਾ ਹਰਾਮ ਕਰ ਦਿੰਦਾ। ਇੱਕੀ ਏਕੜ ਜ਼ਮੀਨ ਪੰਚਾਇਤ ਦੀ ਭੂ ਮਾਫੀਆ ਦੇ ਕਹਿਣ 'ਤੇ ਅੱਜ ਤੱਕ ਗਾਇਬ ਆ। ਤੇਈ ਚੌਵੀ ਗਿਆਰਾਂ ਦੋ ਹਜ਼ਾਰ ਤੇਈ ਨੂੰ ਚੌਵੀ ਗਿਆਰਾਂ ਦੋ ਹਜ਼ਾਰ ਤੇਈ ਨੂੰ, ਅਜੇ ਥੋੜ੍ਹੇ ਜਿਹੇ ਦਿਨ ਹੀ ਹੋਏ ਆ, ਏ ਡੀ ਸੀ ਸਾਹਿਬ ਨੇ ਇੱਕ ਇਨਕੁਆਰੀ ਬਿਠਾਈ ਸੀ, ਜਿਹਦੇ ਵਿੱਚ ਮੈਨੂੰ, ਬੀ ਡੀ ਪੀ ਓ ਮਹੇਸ਼ ਅਤੇ ਕਾਨੂੰਗੋ ਅਤੇ ਪਟਵਾਰੀ ਸਾਹਿਬ ਨੂੰ ਸੱਦਿਆ ਗਿਆ ਸੀਗਾ। ਪਟਵਾਰੀ ਸਾਹਿਬ ਨੇ ਅਤੇ ਕਾਨੂੰਗੋ ਸਾਹਿਬ ਨੇ ਇੱਕੋ ਗੱਲ ਉੱਥੇ ਕੀਤੀ ਕਿ ਸਾਡੇ ਕੋਲ ਇੱਕ ਸੌ ਛਪੰਜਾ ਕਨਾਲ ਦੋ ਮਰਲੇ ਦਾ ਰਿਕਾਰਡ ਪੰਚਾਇਤ ਦੀ ਜ਼ਮੀਨ ਦਾ ਗਾਇਬ ਹੈ। ਦੇਖੋ, ਇੱਕ ਸੌ ਛਪੰਜਾ ਕਨਾਲ ਦਾ ਮਤਲਬ ਇੱਕੀ ਏਕੜ ਜ਼ਮੀਨ ਗਾਇਬ ਆ। ਉਹ ਮੈਨੂੰ ਅੱਜ ਤੱਕ ਦੇਖੋ ਨਹੀਂ ਇਹ ਦੱਸ ਸਕੇ ਵੀ ਉਹ ਕਿੱਥੇ ਆ। ਰੈਵਨਿਊ ਬਹੁਤ ਵੱਡਾ ਇਹਦੇ ਵਿੱਚ ਫਰਾਡ ਆ। ਅਤੇ ਦੋ ਤਿੰਨ ਸੌ ਛੇ ਏਕੜ ਜ਼ਮੀਨ ਜਲੰਧਰ ਈਸਟ ਦੀ ਜਿਹੜੀ ਗਾਇਬ ਹੋ ਚੁੱਕੀ ਆ। ਸਭ ਤੋਂ ਵੱਡਾ ਜਿਹੜਾ ਮੇਰੀ ਪ੍ਰੈਸ ਕਾਨਫਰੰਸ ਕਰਦਾ ਸਭ ਤੋਂ ਵੱਡਾ ਮਸਲਾ ਇਹ ਸੀਗਾ, ਇੱਕ ਹੈਗਾ ਕਿ ਜਿਹੜਾ ਬੀ ਡੀ ਪੀ ਓ ਮਹੇਸ਼ ਕੁਮਾਰ ਇਸ ਟਾਈਮ ਉੱਥੇ ਬੀ ਡੀ ਪੀ ਓ ਤੈਨਾਤ ਆ ਜਲੰਧਰ ਈਸਟ ਦੇ ਵਿੱਚ, ਉਹ ਬਾ ਇਕੱਤੀ ਬਾਰਾਂ ਨੂੰ ਰਿਟਾਇਰਮੈਂਟ ਹੋ ਰਿਹਾ। ਮੇਰੀ ਮੈਂ ਦੇਖੋ ਧਾਲੀਵਾਲ ਸਾਹਿਬ ਨੂੰ ਚਾਰ ਵਾਰੀ ਪਰਸਨਲ ਤੌਰ 'ਤੇ ਚਾਰ ਚਾਰ ਸੌ ਪੇਜਾਂ ਦੀਆਂ ਫਾਈਲਾਂ ਦਿੱਤੀਆਂ, ਪਰ ਮੇਰੀ ਸੁਣਵਾਈ ਨਹੀਂ ਹੋਈ। ਫਿਰ ਦੇਖੋ, ਉਹ ਤੋਂ ਬਾਅਦ ਮੈਂ ਭੁੱਲਰ ਸਾਹਿਬ ਨੂੰ ਵੀ ਸੈਕਟਰੀਏਟ ਦੇ ਵਿੱਚ ਆਣ ਕੇ ਦੋ ਵਾਰ ਮਿਲਿਆ ਵੀ ਜਨਾਬ ਮੇਰੀ ਸੁਣਵਾਈ ਕੀਤੀ ਜਾਵੇ, ਪਰ ਦੇਖੋ ਫਾਈਲਾਂ ਲੈ ਲਈਆਂ। ਅਠਾਈ ਇੱਕ ਅਠਾਈ ਅੱਠ ਨੂੰ ਪਹਿਲਾਂ ਮੈਂ ਮਿਲਿਆ, ਫਿਰ ਵੀਹ ਗਿਆਰਾਂ ਨੂੰ ਮਿਲਿਆ, ਪਰ ਅੱਜ ਤੱਕ ਇੱਕ ਵੈਲ ਪਾਵਰ ਇਹਨਾਂ ਦੇ ਵਿੱਚ। ਦੇਖੋ, ਕੈਬਨਿਟ ਮੰਤਰੀ ਮੰਤਰੀ ਦੇ ਕੋਲ ਬਹੁਤ ਵੈਲ ਪਾਵਰ ਹੁੰਦੀ ਆ, ਜਿਹੜਾ ਮਰਜ਼ੀ ਆਰਡਰ ਕਰ ਸਕਦਾ। ਮੰਤਰੀਆਂ ਨੂੰ ਆਪਣੇ ਅਧਿਕਾਰਾਂ ਦਾ ਹੀ ਨਹੀਂ ਪਤਾ ਵੀ ਮੇਰੇ ਅਧਿਕਾਰ। ਦੇਖੋ, ਵੈਲ ਪਾਵਰ ਆ, ਮੰਤਰੀ, ਕੈਬਨਿਟ ਮੰਤਰੀ ਜਿਹੜੇ ਪੰਚਾਇਤ ਦੇ ਵਿਭਾਗ ਨਾਲ ਉਹ ਕਿਸੇ ਬੰਦੇ 'ਤੇ ਵੀ ਇਨਕੁਆਰੀ ਲਾ ਸਕਦੇ ਆ। ਪਰ ਮੈਨੂੰ ਦੁੱਖ ਆ ਵੀ ਜਲੰਧਰ ਜਾਂ ਤਾਂ ਉੱਥੋਂ ਦੇ ਅਧਿਕਾਰੀਆਂ ਲਈ ਜਾਂ ਕੈਬਨਿਟ ਮੰਤਰੀਆਂ ਲਈ ਇਹ ਇੱਕ।
अपना नाम बता दो पहले।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
भूपेंद्र जी, क्या मैटर आप लेकर आए हैं?
ਸਰ ਜੀ, ਮੈਂ ਮੈਟਰ ਜਿਹੜਾ ਹੈਗਾ ਪੰਚਾਇਤ ਦੀਆਂ ਜ਼ਮੀਨਾਂ ਬਾਰੇ ਆ, ਜਿਨ੍ਹਾਂ ਭੂ ਮਾਫੀਆ ਨੇ ਜਿਨ੍ਹਾਂ ਦੇ ਕਬਜ਼ੇ ਕੀਤੇ ਆ, ਜਿਹਦੇ ਵਿੱਚ ਅਫਸਰਸ਼ਾਹੀ ਵੀ ਇਨਵੋਲਵਮੈਂਟ ਹੈ, ਉਹਨਾਂ ਦੀ ਇਨਕੁਆਰੀ ਵਾਸਤੇ ਮੈਂ ਤੁਹਾਡੇ ਕੋਲ ਬੇਨਤੀ ਕਰਨ ਆਇਆ ਜੀ।
जी, क्या है पूरा मैटर वो बता दो थोड़ा।
ये मैटर ये है कि कंगनीवाल जो जलंधर ईस्ट में पड़ते अठहत्तर गांव, कि तीन सौ छह एकड़ ज़मीन जो भू माफिया का कब्जा है, जिसकी मैंने आपको सारा ये फाइल आपको दे रहा हूँ, इनके बीच सब कुछ है। देखो, मैंने अठारह केस डी डी पी ओ साहब जलंधर की अदालत में जीते, दो बार मैंने हाई कोर्ट में भी सी I P C O P C डाली, अभी भी मैं डाला है। मगर मेरे देखो, मैं इतना काम कर रहा हूँ, जहाँ अदालतों में धक्के दर दर धक्के खा रहा हूँ, मगर मेरे को आज तक इंसाफ की उम्मीद ना तो कैबिनेट मंत्री साहब ने दी है, कुलदीप सिंह धालीवाल को भी मिला और भुल्लर साहब को भी मिला मैं, मगर वहाँ तो जो डीसी साहब जहाँ इन जितने भी है उनको तो मैंने पता नहीं कितनी बार मिला, आज तक मेरे को इंसाफ की उम्मीद नहीं दिखी।
आप क्या चाहते हैं?
मैं चाहता हूँ कि मुख्यमंत्री भगवंत सिंह मान जी से कि आप थोड़ा सा जलंधर वाल ध्यान दें और अपने कैबिनेट मंत्रियों पे ध्यान दें जिनको अपने अधिकारों का ही नहीं पता कि मेरे अधिकार क्या हैं, वेल पावर क्या है। कैबिनेट मंत्री जिसको भी चाहे, देखो मैंने कोई मेरी अपनी ज़मीन नहीं है, ये गवर्नमेंट की डेवलपमेंट है, गवर्नमेंट को ही पैसा आना है, ये लाखों की चीज़ नहीं, करोड़ों अरबों का घपला हुआ है। उनकी
ये कब से कब्जा हो रखा है भूमाफिया का?
उन्नीस सौ अठानवे से कब्जा है, उन्नीस सौ अठानवे पहले भी हो सकता है, जो मेरे रिकॉर्ड के हिसाब से जो मैंने आपको दिया है उन्नीस सौ अठानवे से इनका कब्जा है। जेकर मेरे गांव की देखो, इसने एक सौ छपंजा कनाल जगह जो दो हज़ार एक दो हज़ार एक में इंतकाल भू माफिया ने पंचायत की ज़मीन से हटाकर अपने नाम पे किए थे, तेईस साल में आज तक उनका रिकॉर्ड इनको नहीं मिला। देखो कितना रेवेन्यू ने कितना घपला कर रखा है, आज तक उसका इंक्वायरी नहीं कर रहे, पता नहीं क्या कर। जहाँ तो इनकी देखो हर एक की भू माफिया के साथ मिली भुगत होने के कारण ये सब मेरे को गुमराह कर रहे हैं। मेरे को कई बार जान से मारने की, देखो मैं बार बार धमकी दी गई है या मारने की कोशिश की गई है, थाने के बीच भी मेरे को धमकी दी गई है। एस एच ओ खुद पूछ रहे हैं कि तेरे को क्या, तू हट गया। देखो मेरे को सरकार के बंदे बोल रहे हैं कि तू क्यों कर रहा है, मेरा कोई अपना तो ये काम नहीं है, जो बेनिफिट होना है वो सरकार का है। मेरी तो भगवंत मान जी से बात है कि इनकी विजिलेंस जांच की जाए, जो भी बड़े से बड़े करप्ट नेता बीच में हैं, जहाँ कोई अफसर हैं, उन पर कार्रवाई की जाए।
ठीक है।